ਗੱਲ ਕਰ ਰਹੇ ਜੀ, ਇਸ ਵੇਲੇ ਅਸੀਂ ਮੌਜੂਦ ਹਾਂ ਜੀ ਮਾਇਆਪੁਰੀ, ਜਿੱਥੇ ਅੱਜ ਅਕਸਰ ਸੜਕਾਂ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਹੈ, ਉਹ ਜੋ ਗਰੇਵਾਲ ਸਾਹਿਬ ਦੇ ਵੱਲੋਂ ਜਿਹੜੇ ਵਾਅਦੇ ਕੀਤੇ ਸੀ ਪੂਰੇ ਹੋ ਰਹੇ ਨੇ। ਤਾਂ ਉੱਥੇ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਵੀ ਪਹੁੰਚੇ। ਪੂਰੇ ਹੋ ਰਹੇ ਨੇ ਤੇ ਬਹੁਤ ਲੋਕ ਖੁਸ਼ ਹੁੰਦੇ ਨੇ। ਜੋ ਸਭ ਤੋਂ ਵੱਡੀ ਗੱਲ ਜਿਹੜੀ ਯੋਗਦਾਨ ਜਿਹੜੀ ਲੁਧਿਆਣਾ ਦੀ ਮੇਅਰ ਬਹੁਤ ਵਧੀਆ ਕੰਮ ਕਰ ਰਹੀ ਹੈ, ਕੀ ਗੱਲ ਹੈ ਸਰ?
ਬਹੁਤ ਬਹੁਤ ਧੰਨਵਾਦ ਇਹਨਾਂ ਸੰਗਤਾਂ ਦਾ ਔਰ ਬਹੁਤ ਬਹੁਤ ਧੰਨਵਾਦ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ। ਔਰ ਅੱਜ ਅਸੀਂ ਹਲਕਾ ਪੂਰਬੀ ਦੇ ਵਿੱਚ ਸਾਡੇ ਹਲਕਾ ਵਿਧਾਇਕ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਮੇਰੇ ਨਾਲ ਕੌਂਸਲਰ ਸਾਹਿਬਾਨ ਖੜੇ ਨੇ, ਬਾਰੂ ਗਰੇਵਾਲ ਜੀ ਖੜੇ ਨੇ, ਅਸ਼ਵਨੀ ਸ਼ਰਮਾ ਜੀ ਖੜੇ ਨੇ, ਦੀਪਾ ਚੌਧਰੀ ਜੀ ਉਹ ਨਾਲ ਖੜੇ ਨੇ। ਸੋ ਮੈਂ ਕਹਾਂਗੀ ਕਿ ਪੂਰੇ ਇੱਕ ਪਰਿਵਾਰ ਦੇ ਸਹਿਯੋਗ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਸੰਗਤਾਂ ਦਾ ਦਿੱਤਾ ਹੋਇਆ ਪਿਆਰ ਹੈ, ਉਹਦੇ ਅਸੀਂ ਜਿੰਨਾ ਇਹਨਾਂ ਨੇ ਸਾਨੂੰ ਪਿਆਰ ਦਿੱਤਾ, ਓਨਾ ਹੀ ਦੱਬ ਕੇ ਅਸੀਂ ਜਿਹੜਾ ਕੰਮ ਉਹ ਕਰ ਸਕੀਏ।
ਸਾਹਿਬ, ਅੱਜ ਫਿਰ ਉਦਘਾਟਨ ਕੀਤਾ ਜਾ ਰਿਹਾ ਹੈ, ਹਰ ਰੋਜ਼ ਤੁਹਾਡਾ ਉਦਘਾਟਨ ਹੁੰਦੇ ਨੇ ਤੇ ਲੋਕ ਬੜੇ ਖੁਸ਼ ਹੁੰਦੇ ਨੇ ਕਿ ਗਰੇਵਾਲ ਪੂਰੀ ਮਿਹਨਤ ਨਾਲ ਕੰਮ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸਾਰੀ ਹੀ ਸੰਗਤ ਦਾ, ਸਤਿਕਾਰਯੋਗ ਬਜ਼ੁਰਗਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ ਤੇ ਨੌਜਵਾਨ ਵੀਰਾਂ ਦਾ, ਔਰ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਹ ਡਿਊਟੀ ਮਿਲੀ ਹੈ ਔਰ ਜਿਨ੍ਹਾਂ ਦੇ ਟੈਕਸਾਂ ਦੇ ਵਿੱਚੋਂ ਅੱਜ ਇਹ ਕੰਮ ਹੋ ਰਿਹਾ। ਅੱਜ ਸੰਗਤਾਂ ਦੇ ਦਫ਼ਤਰ ਤੋਂ ਸ਼ੁਰੂ ਹੋ ਕੇ ਗਰੇਵਾਲ ਰੋਡ ਜਿਹੜਾ ਐਂਡ ਤੱਕ, ਸਿਮਰਜੀਤ ਨਗਰ ਤੱਕ ਇਹ ਸਾਰਾ ਬਣਨ ਜਾ ਰਿਹਾ ਵਾ। ਇਹ 25,85,000 ਦੀ ਕੀਮਤ ਨਾਲ ਇਹ ਸਾਰਾ ਨਵਾਂ ਰੋਡ ਬਣਨ ਜਾ ਰਿਹਾ।
ਸੋ ਗੱਲ ਕਰ ਰਹੇ ਜੀ, ਇਸ ਵੇਲੇ ਅਸੀਂ ਮੌਜੂਦ ਹਾਂ ਜੀ ਮਾਇਆਪੁਰੀ, ਜਿੱਥੇ ਅੱਜ ਅਕਸਰ ਸੜਕਾਂ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਹੈ, ਉਹ ਜੋ ਗਰੇਵਾਲ ਸਾਹਿਬ ਦੇ ਵੱਲੋਂ ਜਿਹੜੇ ਵਾਅਦੇ ਕੀਤੇ ਸੀ ਪੂਰੇ ਹੋ ਰਹੇ ਨੇ। ਤਾਂ ਉੱਥੇ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਵੀ ਪਹੁੰਚੇ। ਤੋਂ ਗਰੇਵਾਲ ਜੋ ਵਾਅਦੇ ਕੀਤੇ ਪੂਰੇ ਹੋ ਰਹੇ ਨੇ ਤੇ ਬਹੁਤ ਲੋਕ ਖੁਸ਼ ਹੁੰਦੇ ਨੇ। ਜੋ ਸਭ ਤੋਂ ਵੱਡੀ ਗੱਲ ਜਿਹੜੀ ਯੋਗਦਾਨ ਜਿਹੜੀ ਲੁਧਿਆਣਾ ਦੀ ਮੇਅਰ ਬਹੁਤ ਵਧੀਆ ਕੰਮ ਕਰ ਰਹੀ ਹੈ, ਕੀ ਗੱਲ ਹੈ ਸਰ?
ਬਹੁਤ ਬਹੁਤ ਧੰਨਵਾਦ ਇਹਨਾਂ ਸੰਗਤਾਂ ਦਾ ਔਰ ਬਹੁਤ ਬਹੁਤ ਧੰਨਵਾਦ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ। ਔਰ ਅੱਜ ਅਸੀਂ ਹਲਕਾ ਪੂਰਬੀ ਦੇ ਵਿੱਚ ਸਾਡੇ ਹਲਕਾ ਵਿਧਾਇਕ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਮੇਰੇ ਨਾਲ ਕੌਂਸਲਰ ਸਾਹਿਬਾਨ ਖੜੇ ਨੇ, ਬਾਰੂ ਗਰੇਵਾਲ ਜੀ ਖੜੇ ਨੇ, ਅਸ਼ਵਨੀ ਸ਼ਰਮਾ ਜੀ ਖੜੇ ਨੇ, ਦੀਪਾ ਚੌਧਰੀ ਜੀ ਉਹ ਨਾਲ ਖੜੇ ਨੇ। ਸੋ ਮੈਂ ਕਹਾਂਗੀ ਕਿ ਪੂਰੇ ਇੱਕ ਪਰਿਵਾਰ ਦੇ ਸਹਿਯੋਗ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਸੰਗਤਾਂ ਦਾ ਦਿੱਤਾ ਹੋਇਆ ਪਿਆਰ ਹੈ, ਉਹਦੇ ਅਸੀਂ ਜਿੰਨਾ ਇਹਨਾਂ ਨੇ ਸਾਨੂੰ ਪਿਆਰ ਦਿੱਤਾ, ਓਨਾ ਹੀ ਦੱਬ ਕੇ ਅਸੀਂ ਜਿਹੜਾ ਕੰਮ ਉਹ ਕਰ ਸਕੀਏ। ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅਕਸਰ ਕਹਿੰਦੇ ਹੁੰਦੇ ਨੇ ਵੀ ਕੱਚਾ ਲਫ਼ਜ਼ ਨਹੀਂ ਰਹਿਣ ਦੇਣਾ, ਵੀ ਚਾਹੇ ਉਹ ਕੱਚਾ ਨੌਕਰੀ ਦੇ ਲਈ ਸ਼ਬਦ ਹੋਵੇ ਤੇ ਚਾਹੇ ਕੋਈ ਕੱਚੀ ਸੜਕ ਦੀ ਗੱਲ ਹੋਵੇ। ਸੋ ਬਹੁਤ ਸਾਰੇ ਅਜਿਹੇ ਕੰਮ ਨੇ ਜਿਹੜੇ ਵਿਕਾਸ ਦੇ ਕੰਮ ਬੜੇ ਲੰਮੇ ਸਮੇਂ ਤੋਂ ਪੈਂਡਿੰਗ ਚੱਲ ਰਹੇ ਸੀ। ਪੂਰੀ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਉਹ ਕੰਮ ਅਸੀਂ ਉਹਨੂੰ ਨੇਪਰੇ ਚਾੜ੍ਹ ਸਕੀਏ, ਅਸੀਂ ਰਲ ਕੇ ਇੱਕ ਦੂਸਰੇ ਦੇ ਸਹਿਯੋਗ ਦੇ ਨਾਲ ਹਰ ਉਹ ਕਾਰਜ ਕਰ ਸਕੀਏ ਜਿਸ ਦੇ ਵਿੱਚ ਹਲਕਾ ਵਾਸੀਆਂ ਦੀ, ਲੁਧਿਆਣਾ ਸ਼ਹਿਰ ਵਾਸੀਆਂ ਦੀ ਜਿਹੜੀ ਆਸ ਹੈ ਉਹ ਪੂਰੀ ਹੋ ਸਕੇ ਔਰ ਉਹਨਾਂ ਨੂੰ ਸੁਵਿਧਾ ਮਿਲ ਸਕੇ।
ਮੈਡਮ, ਗੱਲ ਕਰਾਂਗੇ ਬਾਰਡਰ ਦਾ, ਦੇਖ ਰਹੇ ਹਾਂ ਕਿ ਕਿੰਨਾ ਮਾਹੌਲ ਖਰਾਬ ਹੁੰਦਾ ਜਾ ਰਿਹਾ ਤੇ ਲੋਕ ਜਿਹੜੇ ਆ ਬਲੈਕ ਆਊਟ ਦੀ ਜ਼ਿੰਮੇਵਾਰੀ ਨਹੀਂ ਸਮਝਦੇ, ਤੇ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਉਹਦਾ ਇੱਕ ਮੈਸੇਜ ਪਹਿਲਾਂ ਵੀ ਦਿੱਤਾ ਸੀਗਾ ਕਿ ਕੋਈ ਵੀ ਅਗਰ ਆਪਾਤਕਾਲੀਨ ਸਿਚੁਏਸ਼ਨ ਆਉਂਦੀ ਹੈ ਤੇ ਰਲ ਕੇ ਸਾਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ ਔਰ ਪ੍ਰਸ਼ਾਸਨ ਦੇ ਦਿੱਤੇ ਹੋਏ ਨਿਯਮਾਂ ਦੀ ਇਨ-ਬਿਨ ਪਾਲਣਾ ਕਰਨੀ ਚਾਹੀਦੀ ਹੈ। ਧੰਨਵਾਦ ਜੀ।
ਸੋ ਗਰੇਵਾਲ ਸਾਹਿਬ, ਅੱਜ ਫਿਰ ਉਦਘਾਟਨ ਕੀਤਾ ਜਾ ਰਿਹਾ ਹੈ, ਹਰ ਰੋਜ਼ ਤੁਹਾਡਾ ਉਦਘਾਟਨ ਹੁੰਦੇ ਨੇ ਤੇ ਲੋਕ ਬੜੇ ਖੁਸ਼ ਨੇ ਕਿ ਗਰੇਵਾਲ ਪੂਰੀ ਮਿਹਨਤ ਨਾਲ ਕੰਮ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸਾਰੀ ਹੀ ਸੰਗਤ ਦਾ, ਸਤਿਕਾਰਯੋਗ ਬਜ਼ੁਰਗਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ ਤੇ ਨੌਜਵਾਨ ਵੀਰਾਂ ਦਾ, ਔਰ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਹ ਡਿਊਟੀ ਮਿਲੀ ਹੈ ਔਰ ਜਿਨ੍ਹਾਂ ਦੇ ਟੈਕਸਾਂ ਦੇ ਵਿੱਚੋਂ ਅੱਜ ਇਹ ਕੰਮ ਹੋ ਰਿਹਾ। ਅੱਜ ਸੰਗਤਾਂ ਦੇ ਦਫ਼ਤਰ ਤੋਂ ਸ਼ੁਰੂ ਹੋ ਕੇ ਗਰੇਵਾਲ ਰੋਡ ਜਿਹੜਾ ਐਂਡ ਤੱਕ, ਸਿਮਰਜੀਤ ਨਗਰ ਤੱਕ ਇਹ ਸਾਰਾ ਬਣਨ ਜਾ ਰਿਹਾ ਵਾ। ਇਹ 25,85,000 ਦੀ ਕੀਮਤ ਨਾਲ ਇਹ ਸਾਰਾ ਨਵਾਂ ਰੋਡ ਬਣਨ ਜਾ ਰਿਹਾ। ਇਹਦੇ ਵਾਸਤੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਕੌਂਸਲਰ ਅਨੁਜ ਚੌਧਰੀ ਜੀ ਦੀ ਵਾਈਫ ਦੀਪਾ ਚੌਧਰੀ ਜੀ ਦਾ ਔਰ ਸੁਖਮੇਲ ਗਰੇਵਾਲ ਜੀ ਦਾ, ਅਸ਼ਵਨੀ ਸ਼ਰਮਾ ਜੀ ਦਾ, ਹੋਰ ਸਾਰੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਦਾ ਔਰ ਜਿਨ੍ਹਾਂ ਦੇ ਯਤਨਾਂ ਸਦਕਾ ਇਹ ਅੱਜ ਰੋਡ ਬਣ ਕੇ ਬਣਨ ਜਾ ਰਿਹਾ ਵਾ। ਔਰ ਅੱਜ ਵਿਧਾਨ ਸਭਾ ਹਲਕਾ ਪੂਰਬੀ ਦੀ ਗੱਲ ਕਰਦੇ ਹਾਂ। ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਹਰ ਵਾਰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ, ਹਰ ਗਲੀ ਦੇ ਵਿੱਚ ਅੱਜ ਕੰਮ ਚੱਲ ਰਿਹਾ ਵਾ। ਕਿਤੇ ਸਟਰੀਟ ਲਾਈਟਾਂ ਲੱਗ ਰਹੀਆਂ ਨੇ, ਕਿਤੇ ਮਤਲਬ ਕਿ ਸੜਕਾਂ ਬਣ ਰਹੀਆਂ ਨੇ, ਕਿਤੇ ਪਾਰਕ ਰੈਨੋਵੇਟ ਹੋ ਰਹੇ ਨੇ, ਕਿਤੇ ਆਮ ਆਦਮੀ ਕਲੀਨਿਕਾਂ ਬਣ ਰਹੀਆਂ ਨੇ, ਕਿਤੇ ਸਕੂਲ ਬਣ ਰਹੇ ਨੇ, ਕਿਤੇ ਜਿਹੜੀਆਂ ਪੁਰਾਣੀਆਂ 30-30 ਸਾਲ ਹੋ ਗਏ, 25-25 ਸਾਲ ਹੋ ਗਏ, ਪਾਣੀ ਦੀਆਂ ਪਾਈਪਾਂ ਪਈਆਂ ਨੂੰ 10-10 ਫੁੱਟ ਡੂੰਘੀਆਂ ਹੋ ਗਈਆਂ ਔਰ ਕਰੈਕ ਹੋ ਚੁੱਕੀਆਂ, ਪਾਣੀ ਗੰਦਾ ਆ ਰਿਹਾ, ਉਹ ਸਾਰੀਆਂ ਦੇ ਸਾਰੀਆਂ ਬਦਲੀਆਂ ਜਾ ਰਹੀਆਂ ਨੇ। ਔਰ ਜਿੱਥੇ ਸੀਵਰੇਜ ਛੋਟਾ ਪਿਆ, ਉੱਥੇ ਸੀਵਰੇਜ ਵੱਡਾ ਕੀਤਾ ਜਾ ਰਿਹਾ ਵਾ। ਔਰ ਬਿਜਲੀ ਘਰ ਇੱਕ ਬਣ ਚੁੱਕਿਆ, ਤਿੰਨ ਹੋਰ ਪ੍ਰੋਸੈਸ ਦੇ ਅਧੀਨ ਆ। ਮੇਰਾ ਕਹਿਣ ਦਾ ਮਤਲਬ ਆ ਵੀ ਵਿਧਾਨ ਸਭਾ ਹਲਕਾ ਪੂਰਬੀ 'ਚ ਅੱਜ 300 ਕਰੋੜ ਤੋਂ ਉੱਪਰ ਕੰਮ ਚੱਲ ਰਹੇ ਨੇ। ਅੱਜ 128 ਕਰੋੜ ਦਾ ਕੰਮ ਉਹ ਚੱਲ ਰਿਹਾ ਜਿਹੜਾ 74 ਸਾਲ ਤੋਂ ਸਾਰੇ ਸ਼ਹਿਰ ਦਾ ਕੂੜਾ ਲਿਆ ਕੇ ਵਿਧਾਨ ਸਭਾ ਹਲਕਾ ਪੂਰਬੀ ਦੇ ਸਿਰ ਤੇ ਰੱਖਤਾ ਸੀਗਾ। ਲਗਾਤਾਰ, ਇਹ ਅੱਜ ਦਾ ਨਹੀਂ ਹੈਗਾ, 74 ਸਾਲ ਤੋਂ ਲਗਾਤਾਰ ਹੁੰਦਾ ਆਇਆ ਤੇ ਉਹ ਅੱਜ 128 ਕਰੋੜ ਦਾ ਕੂੜੇ ਦਾ ਡੰਪ ਚੱਕ ਕੇ ਜਿਹੜਾ ਬਲਕਿ ਟਿੱਬਾ ਰੋਡ ਐਂਡ ਦੇ ਉੱਤੇ ਆ, ਉਹਦੇ ਵਾਸਤੇ ਬਲਕਿ ਕਿਉਂਕਿ ਉਹਦੇ ਨਾਲ ਬਹੁਤ ਵੱਡੀ ਮਤਲਬ ਕਿ ਪ੍ਰੋਬਲਮ ਸੀ ਲੋਕਾਂ ਨੂੰ। ਗਰਮੀ ਦੇ ਵਿੱਚ ਅੱਗ ਲੱਗ ਜਾਂਦੀ ਸੀ, ਧੂੰਆਂ ਆਉਂਦਾ ਸੀਗਾ, ਬਿਮਾਰੀਆਂ ਫੈਲਦੀਆਂ ਸੀ, ਸਾਹ ਲੈਣਾ ਔਖਾ ਹੋ ਜਾਂਦਾ ਸੀਗਾ ਔਰ ਬਰਸਾਤ ਦੇ ਸਮੇਂ ਸਮੈਲ, ਮੁਸ਼ਕ, ਮੱਖੀ ਇੰਨੀ ਆਉਂਦੀ ਸੀਗੇ, ਬੱਚਿਆਂ ਨੂੰ ਬਿਮਾਰੀਆਂ ਦੀ ਲਪੇਟ ਚ ਆਉਂਦੇ ਸੀ ਤੇ ਉਹਨਾਂ ਨੂੰ ਚੱਕ ਕੇ ਉਹਨੂੰ ਖਤਮ ਕਰਕੇ 128 ਕਰੋੜ ਦੀ ਲਾਗਤ ਨਾਲ ਉੱਥੇ ਵਧੀਆ ਪਾਰਕ ਵਗੈਰਾ, ਉੱਥੇ ਵਧੀਆ ਗਰਾਊਂਡ ਵਗੈਰਾ ਲੈ ਕੇ ਆ ਰਹੇ ਹਾਂ। ਔਰ ਇਸ ਤੋਂ ਇਲਾਵਾ ਹਰ ਵਾਰਡ 'ਚ ਕੰਮ ਚੱਲ ਰਿਹਾ। ਮੇਰਾ ਕਹਿਣ ਦਾ ਮਤਲਬ ਜਿੰਨੇ ਲੋਕਾਂ ਨੇ ਉਮੀਦਾਂ ਰੱਖੀਆਂ ਸੀ, ਧੰਨਵਾਦ ਕਰਦਾ ਮੈਂ ਸਾਰੇ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ, ਔਰ ਮੈਂ ਅਗਲਾ ਜਨਮ ਲੈ ਕੇ ਵੀ ਇਹਨਾਂ ਦਾ ਮੁੱਲ ਨਹੀਂ ਮੋੜ ਸਕਦਾ, ਜਿਨ੍ਹਾਂ ਨੇ ਅੱਜ ਤੱਕ ਸੱਤ ਇਲੈਕਸ਼ਨ ਲੜਾ ਤੇ ਹਰ ਵਾਰੀ ਮਤਲਬ ਕਿ ਵੱਧ ਤੋਂ ਵੱਧ ਆਸ਼ੀਰਵਾਦ ਦਿੱਤਾ ਵਾ। ਤੇ ਬਹੁਤ ਬਹੁਤ ਧੰਨਵਾਦ ਕਰਦਾ ਸੰਗਤ ਦਾ, ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਤੇ ਔਰ ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਜੀ ਦਾ ਔਰ ਇੱਥੇ ਲੁਧਿਆਣੇ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦਾ ਔਰ ਕੌਂਸਲਰ ਚੌਧਰੀ ਜੀ ਦਾ ਤੇ ਇਹਨਾਂ ਦੀ ਵਾਈਫ ਦੀਪਾ ਚੌਧਰੀ ਜੀ ਦਾ, ਸੁਖਮੇਲ ਗਰੇਵਾਲ ਜੀ ਦਾ, ਅਸ਼ਵਨੀ ਸ਼ਰਮਾ ਜੀ ਦਾ, ਸਾਰਿਆਂ ਦਾ, ਸਾਰੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਯਤਨਾਂ ਸਦਕਾ, ਜਿਨ੍ਹਾਂ ਦੇ ਸਾਥ ਸਦਕਾ ਅੱਜ ਇਹ ਇਲਾਕੇ ਦੇ ਕੰਮ ਹੋ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੀ ਕੰਮ ਨਹੀਂ ਰਹਿਣ ਦਿੱਤਾ ਜਾਊਗਾ, ਸਾਰੇ ਦੇ ਸਾਰੀਆਂ ਉਮੀਦਾਂ ਪੂਰੀਆਂ ਕੀਤੀਆਂ ਜਾਣ। ਜਿਵੇਂ ਕਿ ਆਮ ਆਦਮੀ ਪਾਰਟੀ ਦੀ ਜਿੰਨੀਆਂ ਗਰੰਟੀਆਂ ਸੀ, ਅੱਜ ਸਾਰੀਆਂ ਦੇ ਸਾਰੀਆਂ ਪੂਰੀਆਂ ਹੋਈਆਂ। 600 ਯੂਨਿਟ ਦੀ ਗਰੰਟੀ, ਆਮ ਆਦਮੀ ਕਲੀਨਿਕ ਦੀ ਗਰੰਟੀ, ਸਕੂਲਾਂ ਦੀ ਗਰੰਟੀ, ਕਰੋੜ ਰੁਪਈਆ ਫੌਜੀਆਂ ਦੀ। ਅੱਜ ਜਿਹੜੇ ਫੌਜੀ ਜਵਾਨ ਸਾਡੇ ਬਾਰਡਰ ਦੇ ਉੱਤੇ ਪਹਿਰਾ ਦੇ ਰਹੇ ਨੇ ਔਰ ਜਿਹੜੇ ਆਪਣੇ ਛਾਤੀਆਂ ਤੇ ਗੋਲੀਆਂ ਖਾ ਕੇ ਸਾਨੂੰ ਨੀਂਦ ਦੀ, ਮਤਲਬ ਕਿ ਚੈਨ ਦੀ ਨੀਂਦ ਸੌਣ ਨੂੰ ਮਤਲਬ ਕਿ ਜਿਹੜਾ ਸਮਾਂ ਦਿੰਦੇ ਨੇ, ਤੇ ਉਹ ਉਹਨਾਂ ਵਾਸਤੇ 1 ਕਰੋੜ ਦਾ ਜਿਹੜਾ ਮਤਲਬ ਕਿ ਪੰਜਾਬ ਸਰਕਾਰ ਨੇ ਰੱਖਿਆ ਸੀਗਾ ਵੀ ਜੇ ਕੋਈ ਸ਼ਹੀਦ ਹੁੰਦਾ ਉਹਨਾਂ ਦੇ ਪਰਿਵਾਰ ਨੂੰ, ਤੇ ਅੱਜ ਹਰ ਗਰੰਟੀ ਪੂਰੀ ਹੋ ਰਹੀ ਆ। ਔਰ ਸਲੂਟ ਕਰਦਾ ਮਤਲਬ ਕਿ ਪੰਜਾਬ ਦੇ, ਮਤਲਬ ਕਿ ਭਾਰਤ ਦੇ ਮਤਲਬ ਕਿ ਫੌਜੀ ਜਵਾਨਾਂ ਨੂੰ, ਔਰ ਜਿਨ੍ਹਾਂ ਨੇ ਜਿਹੜੇ ਨਿਹੱਥੇ ਪਹਿਲਗਾਮ ਦੇ ਵਿੱਚ ਮਾਰ ਦਿੱਤੇ ਗਏ ਸੀਗੇ ਸਾਡੇ ਭੈਣ ਭਰਾ ਤੇ 28, ਤੇ ਉਹਨਾਂ ਦਾ ਬਦਲਾ ਲੈਣ ਵਾਸਤੇ ਆਪਰੇਸ਼ਨ ਸਿੰਦੂਰ ਕਰਕੇ ਮਤਲਬ ਕਿ ਬਦਲਾ ਲਿਆ ਵਾ। ਤੇ ਔਰ ਸਲੂਟ ਕਰਦੇ ਆ ਹਮੇਸ਼ਾ ਔਰ ਉਹਨਾਂ ਦੇ ਵਾਸਤੇ ਅਰਦਾਸ ਕਰਦੇ ਆ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ ਔਰ ਖਾਸ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ੇ, ਜਿਨ੍ਹਾਂ ਨੂੰ ਪਤਾ ਵਾ ਵੀ ਸਾਡੇ ਪੁੱਤ, ਸਾਡੇ ਭਰਾ, ਸਾਡੇ ਪਤੀ ਬਾਰਡਰ ਦੇ ਉੱਤੇ ਗੋਲੀਆਂ ਖਾਣ ਨੂੰ ਖੜੇ ਨੇ ਤੇ ਔਰ ਉਹ ਬੜੇ ਹੌਸਲੇ ਨਾਲ ਬਲਕਿ ਆਪਣੇ ਭਰਾਵਾਂ ਭੈਣਾਂ ਨੂੰ ਫੌਜ ਦੇ ਵਿੱਚ ਭਰਤੀ ਕਰਾਉਂਦੇ ਨੇ। ਉਹਨਾਂ ਨੂੰ ਵਾਸਤੇ ਵੀ ਅਰਦਾਸ ਕਰਦੇ ਹਾਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ।
ਕੌਂਸਲਰ ਸਾਹਿਬ, ਦੇਖ ਰਹੇ ਕਿ ਵਧੀਆ ਗਰੇਵਾਲ ਸਾਹਿਬ ਦੇ ਵਾਅਦੇ ਪੂਰੇ ਕੀਤੇ ਨੇ, ਤਾਂ ਕੀ ਕਹਿਣਾ ਚਾਹੁੰਦੇ?
ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਈਸਟ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਔਰ ਸਾਡੇ ਮੇਅਰ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਔਰ ਸਾਰੇ ਸਾਥੀਆਂ ਦਾ, ਵਾਰਡ ਨੰਬਰ 11 ਟੀਮ ਦਾ, ਸਾਡੇ ਸਾਥੀ ਸੁਖਮੇਲ ਗਰੇਵਾਲ ਜੀ ਦਾ, ਅਸ਼ਵਨੀ ਸ਼ਰਮਾ ਗੋਪੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਹਲਕਾ ਈਸਟ ਦੇ ਵਿੱਚ ਜੇ ਵਾਰਡ ਨੰਬਰ 11 ਦੀ ਆਪਾਂ ਗੱਲ ਕਰੀਏ ਤੇ ਵਾਰਡ ਨੰਬਰ 11 ਦੇ ਵਿੱਚ ਹਜੇ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਇਲੈਕਸ਼ਨ ਹੋਇਆ ਔਰ ਇਲੈਕਸ਼ਨ ਤੋਂ ਬਾਅਦ ਤਕਰੀਬਨ 2 ਕਰੋੜ ਦੇ ਕੰਮ ਚੱਲ ਰਹੇ ਆ। ਸੰਧੂ ਇਨਕਲੇਵ ਜਿਹੜੇ ਪਿਛਲੇ 15 ਸਾਲਾਂ ਤੋਂ ਵਿਵਾਦ ਦੇ ਵਿੱਚ ਫਸੇ ਹੋਏ ਸੀ, ਸੰਧੂ ਇਨਕਲੇਵ ਜਿਹੜੇ ਕਿ ਪਿਛਲੇ 15 ਸਾਲਾਂ ਤੋਂ ਇਹਦੇ ਵੱਲ ਕਿਸੇ ਲੀਡਰ ਦਾ ਧਿਆਨ ਨਹੀਂ ਸੀ ਔਰ ਇਹ ਕਹਿੰਦੇ ਇਹ ਪਾਸ ਹੋ ਨਹੀਂ ਸਕਦੀ। ਇਹ ਵਾਰਡ ਨੰਬਰ 11 ਦੇ ਵਿੱਚ ਇੱਕ ਵੱਡਾ ਦਾਗ ਬਣਾ ਕੇ ਪੁਰਾਣੀ ਸਰਕਾਰ ਨੇ ਛੱਡਤਾ ਸੀਗਾ। ਤੁਸੀਂ ਦੇਖਿਆ ਪਹਿਲ ਦੇ ਆਧਾਰ ਤੇ ਵਾਰਡ ਨੰਬਰ 11 ਦੇ ਵਿੱਚ ਸੀਵਰੇਜ ਦਾ, ਵਾਟਰ ਸਪਲਾਈ ਦਾ ਔਰ ਨਵੀਂ ਸੜਕਾਂ ਦਾ ਕੰਮ ਸ਼ੁਰੂ ਹੋ ਚੁੱਕਿਆ ਔਰ ਅੱਜ 25 ਲੱਖ 80 85 ਹਜ਼ਾਰ ਦੀ ਲਾਗਤ ਨਾਲ ਇਹ ਸੜਕ ਦਾ ਨਿਰਮਾਣ ਸ਼ੁਰੂ ਕਰ ਦਿੱਤਾ ਗਿਆ ਹੈ, ਕਿਉਂਕਿ ਵਾਰਡ ਨੰਬਰ 11 ਦੇ ਵਿੱਚ ਔਰ ਨਾਲ ਲੱਗਦੇ ਵਾਰਡਾਂ ਦੇ ਵਿੱਚ ਜ਼ੀਰੋ ਜ਼ੀਰੋ ਲੈਵਲ ਤੇ ਯਾਨੀ ਕਿ ਕੰਮ ਸਟਾਰਟ ਹੋਏ ਆ, ਛੋਟੇ ਛੋਟੇ ਕਿ ਖੱਡਾ ਯਾਨੀ ਕਿ ਦੇਖ ਕੇ ਉੱਥੋਂ ਕੰਮ ਸਟਾਰਟ ਹੋਏ ਆ ਔਰ ਜਿਹੜੇ ਵੀ ਰੁਕੇ ਹੋਏ ਕੰਮ ਹੈ ਪਹਿਲ ਦੇ ਆਧਾਰ ਤੇ ਹੋਣਗੇ। ਔਰ ਸਾਰੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਆਮ ਘਰ ਦੇ ਵਿੱਚੋਂ ਇੱਕ ਬੱਚੇ ਨੂੰ ਕੱਢ ਕੇ ਨੁਮਾਇੰਦਗੀ ਦੇ ਕੇ ਤੇ ਹਾਊਸ ਦੇ ਵਿੱਚ ਭੇਜਿਆ ਹੈ। ਔਰ ਇਹੀ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਕਿ ਜਿਹੜਾ ਇਹਨਾਂ ਨੇ ਵਿਸ਼ਵਾਸ ਕੀਤਾ ਹੈ, ਉਹ ਵਿਸ਼ਵਾਸ ਕਾਇਮ ਰਹੂਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵਾਰਡ ਦੀ ਨੁਹਾਰ ਬਦਲਾਂਗੇ। ਜਿਹੜੇ ਵੀ ਕੰਮ ਰੁਕੇ ਹੋਏ ਆ ਉਹ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਾਵਾਂਗੇ। ਔਰ ਜਿਵੇਂ ਪਹਿਲਾਂ ਲਾਈਨਾਂ ਲੱਗਦੀਆਂ ਸੀ, ਉਹ ਲਾਈਨਾਂ ਨੂੰ ਬਿਲਕੁਲ ਲਾਈਨ ਨਹੀਂ ਲੱਗਣ ਦੇਣੀ। ਜਿਵੇਂ ਲੀਡਰ ਪੁਰਾਣੇ ਕਹਿੰਦੇ ਸੀ ਕਿ ਇਹ ਸਾਡੀ ਮਾਤਾ ਹੈ, ਭੈਣ ਹੈ, ਔਰ ਉਹੀ ਮਾਤਾ ਭੈਣਾਂ ਥੋੜੀ ਦੇਰ ਬਾਅਦ ਲਾਈਨਾਂ 'ਚ ਲੱਗੀਆਂ ਹੁੰਦੀਆਂ ਜਾ ਕੇ, ਡਿਪੂ ਲਾਈਨਾਂ 'ਚ ਲੱਗੀਆਂ ਹੁੰਦੀਆਂ ਜਾ ਕੇ। ਬਿਲਕੁਲ ਨਹੀਂ ਉਹ ਕੰਮ ਚੱਲੂਗਾ। ਹੁਣ ਮਾਂ ਭੈਣ ਸਾਡੀ ਕੋਈ ਲਾਈਨ 'ਚ ਨਹੀਂ ਲੱਗੂਗੀ, ਲਾਈਨ ਖਤਮ ਕਰਾਂਗੇ ਔਰ ਪਹਿਲ ਦੇ ਆਧਾਰ ਤੇ ਘਰ ਬੈਠ ਕੇ ਕੰਮ ਹੋਣਗੇ। ਜਿਵੇਂ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਉਹ ਮੁਹਿੰਮ ਦੇ ਤਹਿਤ ਯਾਨੀ ਕਿ ਅਸੀਂ ਕੰਮ ਕਰਦੇ ਹਾਂ ਔਰ ਘਰ ਘਰ ਜਾ ਕੇ ਕੰਮ ਕਰਾ ਰਹੇ ਹਾਂ। ਕੋਈ ਵੀ ਕੰਮ ਏਰੀਏ ਦੇ ਵਿੱਚ ਪੈਂਡਿੰਗ ਨਹੀਂ ਰਹਿਣ ਦੇਵਾਂਗੇ।
ਧੰਨਵਾਦ ਜੀ। ਸੋ ਅੱਜ ਮਾਇਆਪੁਰੀ ਪਹੁੰਚੇ ਹਾਂ, ਜਿੱਥੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੱਲੋਂ ਜਿਹੜਾ ਇੱਕ ਸੜਕ ਦਾ ਜਿਹੜਾ ਉਦਘਾਟਨ ਕੀਤਾ ਗਿਆ। ਸੋ ਤਸਵੀਰਾਂ ਨੇ ਜੋ ਸਾਂਝੀਆਂ ਕਰ ਰਹੇ ਨੇ, ਤੋਂ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ। ਸੋ ਇਸੇ ਤਰ੍ਹਾਂ ਬਣੇ ਰਹੋ, ਤੁਸੀਂ ਦੇਖਦੇ ਰਹੋ Punjab news24 channel ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭਨ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।
ਮੇਰਾ ਨਾਮ ਸੁਖਮੇਲ ਸਿੰਘ ਗਰੇਵਾਲ, ਵਾਰਡ ਨੰਬਰ 14 ਦਾ ਕੌਂਸਲਰ, ਆਮ ਆਦਮੀ ਪਾਰਟੀ।
ਜੀ, ਜਿਹੜਾ ਅੱਜ ਇੱਥੇ ਉਦਘਾਟਨ ਹੋਇਆ ਤੁਹਾਡੇ ਵਾਰਡ ਨੰਬਰ 14 ਵਿੱਚ, ਉਹ ਕਿਸ ਕਿਸ ਕੰਮ ਦਾ ਉਦਘਾਟਨ ਸੀ ਤੇ ਕਿੰਨੇ ਦਾ ਕੰਮ ਸੀ ਸਰ?
ਇਹ ਮਾਇਆਪੁਰੀ ਜਿਹੜੀ ਰੋਡ ਆ, ਉਹਦਾ ਉਦਘਾਟਨ ਹੋਇਆ ਜੀ। ਇਹ 25 ਲੱਖ ਦੀ ਲਾਗਤ ਨਾਲ ਕੰਮ ਚੱਲ ਰਿਹਾ ਵਾ। ਮੈਂ ਧੰਨਵਾਦ ਕਰਦਾ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਤੇ ਮੇਅਰ ਮੈਡਮ ਇੰਦਰਜੀਤ ਕੌਰ ਜੀ ਦਾ ਵੀ ਜਿਨ੍ਹਾਂ ਨੇ ਕੰਮ ਸ਼ੁਰੂ ਕਰਵਾਇਆ।
ਤੇ ਸਰ, ਇਹ ਜਿਹੜੇ ਇਲਾਕੇ ਵਿੱਚ ਹੋਰ ਲੋਕਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ, ਉਹਦੇ ਲਈ ਤੁਸੀਂ ਕੀ ਕਰ ਰਹੇ ਹੋ?
ਉਹਦੇ ਲਈ ਦੇਖੋ, ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਨੇ, ਪੂਰੇ ਕਰ ਰਹੇ ਨੇ। ਮੈਂ ਵਾਰਡ ਨੰਬਰ 14 'ਚ ਸੰਗਤ ਦੇ ਨਾਲ ਆ।
ਠੀਕ ਹੈ ਸਰ, thank.